ਅਸੀਂ ਅੱਜ ਪਵਿੱਤਰ ਬਾਈਬਲ ਵਿੱਚੋਂ ਦੇਖਦੇ ਹਾਂ ਪਹਿਲਾ ਸਾਮੂਅਲ ਦੋ ਬਾਬ ਉਹਦੀ ਬਾਈ ਆਇਤ। ਇੱਥੇ ਏਲੀ ਜਾਜਕ ਦੇ ਬੱਚਿਆਂ ਦੇ ਬਾਰੇ ਲਿਖਿਆ ਹੈ। ਏਲੀ ਜਾਜਕ ਦੇ ਬੱਚੇ ਜਿਹੜੇ ਸੀ ਉਹ ਪ੍ਰਭੂ ਯਿਸੂ ਮਸੀਹ ਦੀ ਹੈਕਲ ਵਿੱਚ ਆਉਣ ਵਾਲੇ ਲੋਕਾਂ ਦੇ ਨਾਲ ਕੀ ਦੁਰਵਿਵਹਾਰ ਕਰਦੇ ਸਨ, ਪਰਮੇਸ਼ਰ ਨੇ ਉਹਨੂੰ ਬਿਆਨ ਕੀਤਾ ਹੈ ਤੇ ਸਾਨੂੰ ਵੀ ਉਹਨੇ ਇਹ ਇਹ ਸੁਨੇਹਾ ਦਿੱਤਾ ਹੈ ਕਿ ਜੇਕਰ ਅਸੀਂ ਵੀ ਇਸ ਤਰ੍ਹਾਂ ਕਰਾਂਗੇ ਤਾਂ ਪਰਮੇਸ਼ਵਰ ਸਾਨੂੰ ਵੀ ਸਜ਼ਾ ਦੇਵੇਗਾ। ਆਓ ਅਸੀਂ ਪੜ੍ਹਦੇ ਹਾਂ। ਲਿਖਿਆ ਹੈ ਬਾਈ ਬਾਬ ਵਿੱਚ, ਏਲੀ ਵੱਡਾ ਬੁੱਢਾ ਹੋ ਗਿਆ ਅਤੇ ਉਸਨੇ ਉਹ ਸਭ ਕੁਝ ਸੁਣਿਆ ਜੋ ਉਸਦੇ ਪੁੱਤਰ ਸਾਰੇ ਇਸਰਾਏਲ ਨਾਲ ਕੀ ਕੀ ਕਰਦੇ ਸਨ ਅਤੇ ਕੀਕਰ ਉਹਨਾਂ ਤੀਵੀਆਂ ਨਾਲ ਜੋ ਮੰਡਲੀ ਦੇ ਡੇਰੇ ਦੇ ਬੂਹੇ ਕੋਲ ਸੇਵਾ ਕਰਦੀਆਂ ਇਕੱਠੀਆਂ ਹੁੰਦੀਆਂ ਸਨ, ਸੰਗ ਕਰਦੇ ਸਨ। ਪਿਆਰਿਓ, ਅਸੀਂ ਵੇਖਿਆ ਕਿ ਏਲੀ ਦੇ ਬੱਚੇ ਕੀ ਕੀ ਚੰਦ ਚੜਾਉਂਦੇ ਸਨ। ਖੁਦਾ ਦੀ ਹੈਕਲ ਵਿੱਚ ਸੇਵਾ ਕਰਨ ਵਾਲੀਆਂ ਇਸਤਰੀਆਂ ਨੂੰ ਉਹ ਛੇੜਦੇ ਸਨ, ਇੱਥੋਂ ਤੱਕ ਕਿ ਉਹਨਾਂ ਨਾਲ ਸਰੀਰਕ ਸੰਬੰਧ ਵੀ ਬਣਾਉਂਦੇ ਸਨ। ਅਸੀਂ ਹੋਰ ਥੋੜਾ ਪਿੱਛੇ ਜਾ ਕੇ ਪਹਿਲਾ ਸਾਮੂਅਲ ਦੋ ਬਾਬ ਦੀ ਬਾਰਾਂ ਆਇਤ ਤੋਂ ਪੜਾਂਗੇ ਤਾਂ ਉੱਥੇ ਲਿਖਿਆ ਹੈ, ਹੁਣ ਏਲੀ ਦੇ ਪੁੱਤਰ ਸ਼ੈਤਾਨੀ ਪੁੱਤਰ ਸਨ, ਉਹਨਾਂ ਨੇ ਯਹੋਵਾ ਨੂੰ ਨਾ ਸਿਆਤਾ ਅਤੇ ਜਾਜਕਾਂ ਦੇ ਰੀਤ ਲੋਕਾਂ ਨਾਲ ਇਹ ਸੀ ਭਈ ਜਾਂ ਕੋਈ ਮਨੁੱਖ ਭੇਟ ਚੜਾਉਂਦਾ ਸੀ ਤਾਂ ਜਾਜਕ ਦਾ ਟਹਿਲੂਆ ਮਾਸ ਰਿੰਨਣ ਦੇ ਵੇਲੇ ਇੱਕ ਤਰਸੂਲ ਹੱਥ ਵਿੱਚ ਲੈ ਕੇ ਆਉਂਦਾ ਸੀ ਅਤੇ ਉਹਨੂੰ ਮਾਸ ਵਿੱਚ ਜੋ ਕੜਾਹੇ ਜਾਂ ਦੇਗਚੇ ਜਾਂ ਵਲਟੋਹੇ ਜਾਂ ਸਗਲੇ ਵਿੱਚ ਖੁਭਾਉਂਦਾ ਸੀ, ਜਿੰਨਾ ਤਰਸੂਲ ਨਾਲ ਨਿਕਲੇ ਸੋ ਸਾਰਾ ਜਾਜਕ ਦਾ ਆਪ ਲੈਂਦਾ ਸੀ। ਇਹ ਰੀਤ ਸੀ ਅਤੇ ਉਹ ਸ਼ਿਲੋਹ ਵਿੱਚ ਸਭਨਾਂ ਇਸਰਾਈਲੀਆਂ ਨਾਲ ਜੋ ਉੱਥੇ ਜਾਂਦੇ ਸਨ ਅਜਿਹਾ ਕਰਦੇ ਸਨ। ਅਜਿਹਾ ਵੀ ਹੁੰਦਾ ਸੀ ਜੋ ਉਹਨਾਂ ਦੀ ਚਰਬੀ ਸੜਨ ਤੋਂ ਪਹਿਲਾਂ ਜਾਜਕ ਦਾ ਟਹਿਲੂਆ ਆਉਂਦਾ ਸੀ ਅਤੇ ਜਿਸ ਨੇ ਭੇਟ ਚੜਾਈ ਹੋਵੇ ਉਸ ਮਨੁੱਖ ਨੂੰ ਆਖਦਾ ਸੀ ਭਈ ਜਾਜਕ ਨੂੰ ਭੁੰਨਣ ਲਈ ਮਾਸ ਦੇ, ਕਿਉਂ ਜੋ ਤੈਥੋਂ ਰਿੱਝਿਆ ਹੋਇਆ ਮਾਸ ਨਹੀਂ ਸਗੋਂ ਕੱਚਾ ਲੈਂਦਾ ਹੈ। ਅਤੇ ਜੇ ਕਦੀ ਕੋਈ ਆਖੇ ਭਈ ਅਜੇ ਉਸ ਚਰਬੀ ਨੂੰ ਸੜ ਲੈਣ ਦੇ ਤਾਂ ਫਿਰ ਜਿੰਨਾ ਤੇਰਾ ਜੀਅ ਕਰੇ ਲੈ ਜਾਈਂ, ਤਾਂ ਉਹ ਉਸ ਨੂੰ ਅੱਗੋਂ ਆਖਦਾ, ਨਹੀਂ, ਤੂੰ ਹੁਣੇ ਮੈਨੂੰ ਦੇ, ਨਹੀਂ ਤਾਂ ਮੈਂ ਖੋਹ ਲਵਾਂਗਾ। ਸੋ ਇਸ ਕਰਕੇ ਉਹਨਾਂ ਜਵਾਨਾਂ ਦਾ ਪਾਪ ਯਹੋਵਾ ਦੇ ਅੱਗੇ ਬਹੁਤ ਵੱਡਾ ਸੀ, ਕਿਉਂ ਜੋ ਲੋਕ ਯਹੋਵਾ ਦੀ ਭੇਟ ਨੂੰ ਤੁੱਛ ਜਾਣਦੇ ਸਨ। ਸੋ ਪਿਆਰਿਓ, ਅਸੀਂ ਸਾਫ਼ ਸ਼ਬਦਾਂ ਵਿੱਚ ਵੇਖਿਆ ਹੈ ਕਿ ਏਲੀ ਦੇ ਬੱਚੇ ਇੰਨੇ ਨਲਾਇਕ ਸਨ ਕਿ ਖੁਦਾ ਦੇ ਘਰ ਨੂੰ ਤੁੱਛ ਜਾਣਦੇ ਸਨ। ਖੁਦਾ ਦਾ ਡਰ ਤੇ ਭੈ ਉਹਨਾਂ ਦੇ ਮਨ ਵਿੱਚੋਂ ਨਿਕਲ ਚੁੱਕਿਆ ਸੀ। ਉਹ ਆਪਣੀਆਂ ਮਨਮਰਜ਼ੀਆਂ ਕਰਦੇ ਸਨ। ਉਹ ਇਹ ਸੋਚਦੇ ਸਨ ਕਿ ਖੁਦਾ ਕਿਹੜਾ ਸਾਨੂੰ ਵੇਖਦਾ ਹੈ, ਤੇ ਇਹ ਨਹੀਂ ਜਾਣਦੇ ਸਨ ਕਿ ਖੁਦਾ ਭਸਮ ਕਰਨ ਵਾਲੀ ਅੱਗ ਵੀ ਹੈ। ਜੇ ਉਹ ਦਿਆਲੂ ਤੇ ਕਿਰਪਾਲੂ ਹੈ, ਕਿਰਪਾ ਕਰਨ ਵਾਲਾ ਵੱਡਾ ਪਰਮੇਸ਼ਰ ਹੈ, ਤੇ ਉਹ ਭਸਮ ਕਰਨ ਵਾਲੀ ਅੱਗ ਵੀ ਹੈ। ਉਹ ਨਿਆਂਈ ਪਰਮੇਸ਼ਰ ਹੈ, ਉਹ ਨਿਆਂ ਕਰਦਾ ਹੈ ਅਤੇ ਕਿਸੇ ਨੂੰ ਬਖਸ਼ਦਾ ਨਹੀਂਗਾ। ਅੱਜ ਅਸੀਂ ਕੀ ਕਰਦੇ ਹਾਂ? ਅੱਜ ਪ੍ਰਭੂ ਦੀ ਪਵਿੱਤਰ ਹੈਕਲ ਵਿੱਚ ਛੇੜਖਾਨੀਆਂ ਕਰਦੇ ਹਾਂ। ਕਈ ਵਾਰੀ ਇੱਥੋਂ ਤੱਕ ਵੀ ਸੁਣਨ ਵਿੱਚ ਆਇਆ ਹੈ ਕਿ ਜਿਹੜੇ ਲੋਕ ਬੁਰੀ ਨਜ਼ਰ ਨਾਲ ਵੀ ਉੱਥੇ ਆਉਂਦੇ ਜਾਂਦੇ ਲੋਕਾਂ ਨੂੰ, ਬੇਟੀਆਂ ਨੂੰ ਜਾਂ ਬਹੁਤ ਸਾਰੇ ਬੁਰੀ ਨਜ਼ਰ ਨਾਲ ਵੇਖਦੇ ਹਨ, ਤੇ ਖੁਦਾ ਦੀ ਸਜ਼ਾ ਉਹਨਾਂ ਤੇ ਉਤਰਨੀ ਹੈ। ਅੱਜ ਨਹੀਂ, ਕੱਲ੍ਹ ਨਹੀਂ, ਆਉਣ ਵਾਲੇ ਸਮਾਂ ਵਿੱਚ ਖੁਦਾ ਉਹਨਾਂ ਨੂੰ ਸਜ਼ਾ ਜ਼ਰੂਰ ਦੇਵੇਗਾ। ਸਾਫ਼ ਸ਼ਬਦਾਂ ਵਿੱਚ ਲਿਖਿਆ ਹੈ, ਇਹਦੇ ਵਿੱਚ ਕੋਈ ਲੁਕ ਲੁਕਾ ਵਾਲੀ ਗੱਲ ਨਹੀਂ ਰੱਖੀ। ਅਸੀਂ ਥੋੜ੍ਹਾ ਅੱਗੇ ਜਾ ਕੇ ਪੜ੍ਹਦੇ ਹਾਂ ਪੱਚੀ ਆਇਤ ਤੋਂ, ਤੇ ਉਹਦੇ ਵਿੱਚ ਸਾਫ਼ ਸ਼ਬਦਾਂ ਵਿੱਚ ਇਹ ਲਿਖਿਆ ਹੈ, ਜੇ ਕਦੀ ਇੱਕ ਮਨੁੱਖ ਦੂਜੇ ਮਨੁੱਖ ਦਾ ਪਾਪ ਕਰੇ ਤਾਂ ਪਰਮੇਸ਼ਰ ਉਹਦਾ ਨਿਆਂ ਕਰੇਗਾ, ਪਰ ਜੇ ਕਦੀ ਮਨੁੱਖ ਯਹੋਵਾ ਦਾ ਪਾਪ ਕਰੇ ਤਾਂ ਉਹਦੀ ਸਿਫਾਰਸ਼ ਕੌਣ ਕਰੇਗਾ? ਤਾਂ ਵੀ ਉਹਨਾਂ ਨੇ ਆਪਣੇ ਪਿਓ ਦਾ ਆਖਾ ਨਾ ਮੰਨਿਆ, ਕਿਉਂ ਜੋ ਯਹੋਵਾ ਉਹਨਾਂ ਨੂੰ ਮਾਰਨਾ ਚਾਹੁੰਦਾ ਸੀ। ਅਤੇ ਉਹ ਮੁੰਡਾ ਸਾਮੂਅਲ ਅਤੇ ਯਹੋਵਾ ਅਰ ਮਨੁੱਖ ਦੇ ਅੱਗੇ ਮੰਨਿਆ ਪਰਮੰਨਿਆ ਸੀ। ਉਸੀ ਹੈਕਲ ਵਿੱਚ ਏਲੀ ਦੇ ਬੱਚਿਆਂ ਤੋਂ ਇਲਾਵਾ ਸੈਮੂਅਲ ਵੀ ਰਹਿੰਦਾ ਸੀ, ਜੋ ਹੰਨਾ ਦਾ ਪੁੱਤਰ ਸੀ। ਉਹ ਖੁਦਾ ਦੇ ਡਰ ਤੇ ਭੈ ਵਿੱਚ ਸੇਵਾ ਕਰਦਾ ਸੀ, ਪਰ ਏਲੀ ਦੇ ਪੁੱਤਰ ਉਹ ਖੁਦਾ ਦਾ ਡਰ ਤੇ ਭੈ ਨਹੀਂ ਰੱਖਦੇ ਸਨ ਤੇ ਖੁਦਾ ਨੇ ਉਹਨਾਂ ਨੂੰ ਸਜ਼ਾ ਦਿੱਤੀ ਹੈ। ਅੱਗੇ ਅਸੀਂ ਪੜ੍ਹਦੇ ਹਾਂ ਪਹਿਲਾ ਸਾਮੂਅਲ ਦੋ ਬਾਬ ਦੀ ਤੀਹ ਆਇਤ ਤੋਂ। ਸੋ ਯਹੋਵਾ ਇਸਰਾਏਲ ਦੇ ਪਰਮੇਸ਼ਰ ਦਾ ਵਾਕ ਹੈ ਕਿ ਮੈਂ ਆਖਿਆ ਤਾਂ ਸਹੀ ਭਈ ਤੇਰਾ ਟੱਬਰ ਅਤੇ ਤੇਰੇ ਪਿਓ ਦਾ ਟੱਬਰ ਸਦਾ ਮੇਰੇ ਅੱਗੇ ਤੁਰੇ, ਪਰ ਹੁਣ ਯਹੋਵਾ ਦਾ ਵਾਕ ਹੈ ਕਿ ਇਹ ਮੈਥੋਂ ਦੂਰ ਹੋਵੋ, ਕਿਉਂ ਜੋ ਉਹ ਜਿਹੜਾ ਮੇਰਾ ਆਦਰ ਕਰਦੇ ਹਨ, ਮੈਂ ਵੀ ਉਹਨਾਂ ਦਾ ਆਦਰ ਕਰਾਂਗਾ, ਪਰ ਜੇ ਕੋਈ ਮੇਰੀ ਨਿੰਦਿਆ ਕਰਦੇ ਹਨ ਸੋ ਤੁੱਛ ਸਮਝੇ ਜਾਣਗੇ। ਵੇਖ, ਉਹ ਦਿਨ ਆਉਂਦੇ ਹਨ ਜੋ ਮੈਂ ਤੇਰੀ ਬਾਂਹ ਅਤੇ ਤੇਰੇ ਪਿਓ ਦੇ ਟੱਬਰ ਦੀ ਬਾਂਹ ਅਜਿਹੀ ਵੱਢ ਸੁੱਟਾਂਗਾ ਜੋ ਤੇਰੇ ਘਰ ਵਿੱਚ ਕੋਈ ਬੁੱਢਾ ਨਾ ਹੋਵੇਗਾ, ਅਤੇ ਉਹ ਸਾਰੀ ਭਲਾਈ ਦੇ ਵਿੱਚ ਜੋ ਉਹ ਇਸਰਾਏਲ ਨਾਲ ਕਰੇਗਾ, ਤੂੰ ਘਰ ਵਿੱਚ ਦੁੱਖ ਵੇਖੇਂਗਾ ਅਤੇ ਤੇਰੀ ਸੰਤਾਨ ਕਦੀ ਕੋਈ ਬੁੱਢਾ ਨਾ ਹੋਵੇਗਾ। ਅਤੇ ਤੇਰਾ ਉਹ ਮਨੁੱਖ ਜਿਸ ਨੂੰ ਮੈਂ ਆਪਣੀ ਜਗਵੇਦੀ ਤੋਂ ਨਾ ਵੱਢਾਂਗਾ, ਉਹ ਤੇਰੀਆਂ ਅੱਖੀਆਂ ਕੱਢਣ ਵਾਲਾ ਬਣੇਗਾ ਅਤੇ ਤੇਰੇ ਮਨ ਦਾ ਦੁਖਦਾਈ ਬਣੇਗਾ। ਤੇਰੇ ਘਰ ਦਾ ਸਾਰਾ ਵਾਧਾ ਜਵਾਨੀ ਵਿੱਚ ਹੀ ਮਰ ਖਪ ਜਾਵੇਗਾ। ਸੋ ਪਿਆਰਿਓ, ਏਲੀ ਨੂੰ ਪਰਮੇਸ਼ਵਰ ਨੇ ਆਖਿਆ ਕਿ ਤੇਰੇ ਬੱਚਿਆਂ ਦਾ ਪਾਪ ਵੱਡਾ ਹੈ, ਮੈਂ ਉਹਨਾਂ ਨੂੰ ਸਜ਼ਾ ਦੇਵਾਂਗਾ, ਕੋਈ ਵੀ ਬੁੱਢਾ ਹੋ ਕੇ ਨਹੀਂ ਮਰੇਗਾ, ਤੈਨੂੰ ਦੁੱਖ ਦੇਣ ਵਾਲੇ ਬਣਨਗੇ।
ਇਹ ਹੈ ਪਰਮੇਸ਼ਰ ਦੀ ਸਜ਼ਾ। ਜੋ ਪਰਮੇਸ਼ਰ ਦਾ ਡਰ ਤੇ ਭੈ ਨਹੀਂ ਰੱਖਦੇ, ਖੁਦਾ ਦੀ ਹੈਕਲ ਵਿੱਚ ਵੜਨ ਲੱਗਿਆਂ ਸ਼ਰਾਰਤਾਂ ਕਰਦੇ ਨੇ, ਬੁਰੀਆਂ ਨਜ਼ਰਾਂ ਨਾਲ ਵੇਖਦੇ ਨੇ, ਤੇ ਉਹਨਾਂ ਨਾਲ ਖੁਦਾ ਉਹਨਾਂ ਨੂੰ ਸਜ਼ਾ ਦੇਵੇਗਾ। ਤੁਸੀਂ ਉਡੀਕਦੇ ਹੋਵੋਗੇ ਕਿ ਖੁਦਾ ਕਿਹੜਾ ਸਾਡੇ ਕੁਛ ਕਰ ਲਊਗਾ, ਪਰ ਖੁਦਾ ਦੀ ਸਜ਼ਾ ਬਹੁਤ ਵੱਡੀ ਹੈ। ਖੁਦਾ ਨੇ ਆਪਣੀ ਹੈਕਲ ਵਿੱਚ ਸੇਵਾ ਕਰਨ ਵਾਲੇ ਲੋਕਾਂ ਦੇ ਨਾਲ ਬਦਫੈਲੀਆਂ ਕਰਨ ਵਾਲੇ ਲੋਕਾਂ ਨੂੰ ਕਦੀ ਮਾਫ ਨਹੀਂ ਕਰਦਾ ਖੁਦਾ। ਸੋ ਇਸਰਾਈਲ ਜੰਗ ਵਿੱਚ ਗਿਆ ਅਤੇ ਜੰਗ ਵਿੱਚ ਵੱਡੀ ਵਾਢ ਹੋਈ ਤੇ ਇਸਰਾਈਲ ਦੇ ਲੋਕ ਬਥੇਰੇ ਮਰ ਗਏ। ਤੇ ਵਚਨ ਵਿੱਚ ਸਾਫ਼ ਸ਼ਬਦਾਂ ਵਿੱਚ ਲਿਖਿਆ ਹੈ ਕਿ ਏਲੀ ਦੇ ਬੱਚੇ ਵੀ ਉਸ ਜੰਗ ਵਿੱਚ ਸਨ। ਸੋ ਇਸਰਾਈਲੀਆਂ ਨੇ ਫਲਸਤੀਨੀਆਂ ਦੇ ਅੱਗੇ ਭਾਜ ਖਾਧੀ ਅਤੇ ਲੋਕਾਂ ਵਿੱਚ ਵੱਡੀ ਵਾਢ ਹੋਈ ਅਤੇ ਤੇਰੇ ਦੋਵੇਂ ਪੁੱਤਰ ਹਫਾਨੀ ਅਤੇ ਫਿਨਹਾਸ ਮਰ ਗਏ। ਪਰਮੇਸ਼ਰ ਦਾ ਸੰਦੂਕ ਖੁੱਸ ਗਿਆ। ਤਾਂ ਅਜਿਹਾ ਹੋਇਆ ਵੀ ਜਿਸ ਵੇਲੇ ਉਹਨੇ ਪਰਮੇਸ਼ਰ ਦੇ ਸੰਦੂਕ ਦੀ ਗੱਲ ਸੁਣੀ, ਇਹ ਏਲੀ ਦੀ ਗੱਲ ਕਰਨ ਡਿਆ ਹੈ। ਪਵਿੱਤਰ ਬਾਈਬਲ ਵਿੱਚ ਸਾਫ਼ ਸ਼ਬਦਾਂ ਵਿੱਚ ਲਿਖਿਆ ਹੈ ਕਿ ਏਲੀ ਦੇ ਬੱਚੇ ਦੋਵੇਂ ਫੌਜ ਵਿੱਚ ਸਨ। ਜਦੋਂ ਉੱਥੇ ਜੰਗ ਲੱਗੀ ਅਤੇ ਉਹ ਦੋਵੇਂ ਮਰ ਗਏ ਤੇ ਇੱਕ ਬੰਦਾ ਆ ਕੇ ਹੁਣ ਏਲੀ ਨੂੰ ਦੱਸ ਰਿਹਾ ਹੈ। ਉਹ ਕੀ ਦੱਸ ਰਿਹਾ? ਚੌਂਕੀ। ਸੋ ਪਰਮੇਸ਼ਰ ਦੇ ਸੰਦੂਕ ਦੀ ਗੱਲ ਸੁਣੀ ਤਾਂ ਉਹ ਚੌਂਕੀ ਉੱਤੇ ਪਿੱਠ ਪਰਨੇ ਮੂੰਹ ਦੇ ਕੋਲ ਡਿੱਗ ਪਿਆ ਅਤੇ ਉਹਦੀ ਧੌਣ ਟੁੱਟ ਗਈ, ਉਹ ਮਰ ਗਿਆ, ਕਿਉਂ ਜੋ ਬੁੱਢਾ ਅਤੇ ਭਾਰਾ ਵੀ ਸੀ। ਉਹ ਚਾਲੀ ਵਰ੍ਹੇ ਇਸਰਾਇਲ ਦਾ ਨਿਆਂ ਕਰਦਾ ਰਿਹਾ। ਤੇ ਇਸੇ ਤਰ੍ਹਾਂ ਉਹਦੀ ਨੂੰਹ ਫਿਨਹਾਸ ਦੀ ਵਹੁਟੀ ਗਰਭਣੀ ਸੀ ਅਤੇ ਉਹਦੇ ਜਣਨ ਦਾ ਵੇਲਾ ਨੇੜੇ ਸੀ। ਜਦ ਉਹਨੇ ਇਹ ਗੱਲਾਂ ਸੁਣੀਆਂ ਭਈ ਪਰਮੇਸ਼ਰ ਦਾ ਸੰਦੂਕ ਖੁੱਸ ਗਿਆ ਹੈ ਅਤੇ ਤੇਰਾ ਸਹੁਰਾ ਔਰ ਤੇਰਾ ਭਰਾਤਾ ਮਰ ਗਏ ਹਨ, ਉਹ ਨੀਵੀਂ ਅਤੇ ਜਣੀ, ਕਿਉਂ ਜੋ ਜਣਨ ਦੀ ਪੀੜ ਲੱਗ ਆਉਣ ਲੱਗੀ। ਅਤੇ ਉਹਦੇ ਮਰਨ ਦੇ ਵੇਲੇ ਉਹਨਾਂ ਤੀਵੀਆਂ ਨੇ ਜੋ ਉੱਥੇ ਸਨ ਉਹਨਾਂ ਨੂੰ ਆਖਿਆ, ਉਧਰ ਨਾ, ਕਿਉਂ ਜੋ ਤੈਂ ਪੁੱਤਰ ਜਣਿਆ ਹੈ। ਪਰ ਉਹਨੇ ਉੱਤਰ ਨਾ ਦਿੱਤਾ, ਸਗੋਂ ਧਿਆਨ ਵੀ ਨਾ ਕੀਤਾ। ਸੋ ਪਿਆਰਿਓ, ਇਸ ਤਰ੍ਹਾਂ ਪਰਮੇਸ਼ਰ ਉਹਨਾਂ ਲੋਕਾਂ ਨੂੰ ਸਜ਼ਾ ਦਿੰਦਾ ਹੈ ਜੋ ਲੋਕ ਖੁਦਾ ਦਾ ਡਰ ਤੇ ਭੈ ਨਹੀਂ ਰੱਖਦੇ। ਖੁਦਾ ਦੀ ਹੈਕਲ ਵਿੱਚ ਵੜਨ ਵੇਲੇ ਬੁਰੀਆਂ ਨਜ਼ਰਾਂ ਨਾਲ ਲੋਕਾਂ ਨੂੰ ਤੱਕਦੇ ਹਨ ਤੇ ਖੁਦਾ ਉਹਨਾਂ ਨੂੰ ਕਦੀ ਮਾਫ ਨਹੀਂ ਕਰੇਗਾ। ਉਹ ਕਦੀ ਬੁੱਢੇ ਨਹੀਂ ਹੋਣਗੇ, ਕਿਉਂਕਿ ਬਾਣੀ ਵਿੱਚ ਸਾਫ਼ ਲਿਖਿਆ ਹੈ। ਬਾਣੀ ਲੁਕਾ ਨਹੀਂ ਰੱਖਦੀ, ਬਾਣੀ ਕਿਸੇ ਦਾ ਪੱਖਪਾਤ ਨਹੀਂ ਕਰਦੀ, ਬਾਣੀ ਸੱਚ ਬਿਆਨ ਕਰਦੀ ਹੈ। ਔਰ ਸੱਚ ਇਹ ਹੈ ਕਿ ਜਿਹੜਾ ਖੁਦਾ ਦੀ ਹੈਕਲ ਵਿੱਚ ਬੁਰੀ ਨਜ਼ਰ ਨਾਲ ਕਿਸੇ ਨੂੰ ਤੱਕਦਾ ਹੈ, ਵੇਖਦਾ ਹੈ, ਖੁਦਾ ਦੇ ਡਰ ਤੇ ਭੈ ਆਪਣੇ ਮਨ ਵਿੱਚ ਨਹੀਂ ਰੱਖਦਾ, ਕਿਉਂਕਿ ਖੁਦਾਵੰਦ ਖੁਦਾ ਦੀ ਮੌਜੂਦਗੀ ਹੁੰਦੀ ਹੈ ਹੈਕਲ ਦੇ ਵਿੱਚ। ਕਿਉਂਕਿ ਸਾਫ਼ ਸ਼ਬਦਾਂ ਵਿੱਚ ਲਿਖਿਆ ਹੈ, ਜਦ ਤੂੰ ਖੁਦਾ ਦੇ ਘਰ ਜਾਵੇਂ ਤਾਂ ਆਪਣਾ ਪੈਰ ਚੌਕਸੀ ਨਾਲ ਰੱਖ। ਇਸੇ ਤਰ੍ਹਾਂ ਮੂਸਾ ਨਬੀ ਨੂੰ ਵੀ ਕਿਹਾ ਕਿ ਮੂਸਾ, ਆਪਣੇ ਪੈਰਾਂ ਤੋਂ ਜੁੱਤੀ ਉਤਾਰ ਦੇ, ਕਿਉਂਕਿ ਜਿੱਥੇ ਤੂੰ ਖੜ੍ਹਾ ਹੈ ਇਹ ਇੱਥੇ ਖੁਦਾ ਦੀ ਉਪਸਥਿਤੀ ਹੈ, ਖੁਦਾ ਇੱਥੇ ਹਾਜ਼ਰ ਹੈ। ਸੋ ਅਸੀਂ ਜਾਣਦੇ ਹਾਂ ਕਿ ਖੁਦਾ ਆਪਣੀ ਹੈਕਲ ਵਿੱਚ ਹਾਜ਼ਰ ਰਹਿੰਦਾ ਹੈ। ਖੁਦਾ ਦਾ ਡਰ ਤੇ ਭੈ ਮੰਨਦੇ ਹੋਏ ਹੈਕਲ ਵਿੱਚ ਜਾਇਆ ਕਰੋ। ਖੁਦਾ ਦੇ ਕੋਲੋਂ ਜੋ ਤੁਸੀਂ ਮੰਗੋਗੇ ਖੁਦਾ ਤੁਹਾਨੂੰ ਦੇਵੇਗਾ, ਕਿਉਂਕਿ ਖੁਦਾ ਦਿਆਲੂ ਅਤੇ ਕਿਰਪਾਲੂ ਹੈ। ਤੁਹਾਡੇ ਮੰਗਣ ਤੋਂ ਪਹਿਲਾਂ ਜਾਣਦਾ ਹੈ ਕਿ ਤੁਹਾਨੂੰ ਕਿੰਨਾਂ ਚੀਜ਼ਾਂ ਦੀ ਜ਼ਰੂਰਤ ਹੈ। ਪਰ ਇਹ ਯਾਦ ਰੱਖਿਓ, ਜੇਕਰ ਤੁਸੀਂ ਬੁਰੀਆਂ ਨਜ਼ਰਾਂ ਨਾਲ ਉੱਥੇ ਵੇਖੋਗੇ ਕਿਸੇ ਨੂੰ, ਬੁਰੇ ਮਨ ਵਿੱਚ ਵਿਚਾਰ ਲੈ ਕੇ ਜਾਓਗੇ, ਬੁਰੀ ਨਜ਼ਰ ਨਾਲ ਕਿਸੇ ਨੂੰ ਤੱਕੋਗੇ, ਤੇ ਖੁਦਾ ਤੁਹਾਨੂੰ ਸਜ਼ਾ ਵੀ ਜ਼ਰੂਰ ਦੇਵੇਗਾ। ਇਸ ਕਰਕੇ ਖੁਦਾ ਦੇ ਡਰ ਤੋਂ ਬਚੋ ਤੇ ਆਪਣੀ ਜੀਵਨ ਸਿੱਧੀ ਤਰੀਕੇ ਨਾਲ ਜੀਓ। ਖੁਦਾ ਦੀ ਸਲੀਬ ਵੱਲ ਵੇਖ ਕੇ ਜੀਂਦੇ ਰਹੋ ਤੇ ਖੁਦਾ ਤੁਹਾਨੂੰ ਸਵਰਗ ਰਾਜ ਦੀ ਹਮੇਸ਼ਾ ਖੁਸ਼ੀਆਂ ਦੇਵੇਗਾ। ਖੁਦਾ ਤੁਹਾਡੇ ਜੀਵਨ ਵਿੱਚ ਬਹੁਤ ਸਾਰੀਆਂ ਖੁਸ਼ੀਆਂ, ਬਰਕਤਾਂ ਲਿਆਵੇਗਾ, ਜੇਕਰ ਤੁਸੀਂ ਖੁਦਾ ਦੇ ਨਾਲ ਸਿੱਧੇ ਰਸਤੇ ਤੇ ਚੱਲਦੇ ਰਹੇ। ਯਿਸੂ ਮਸੀਹ ਦੇ ਨਾਮ ਵਿੱਚ ਆਮੀਨ।